ਮੋਹਾਲੀ ਦੀਆਂ ਗੇੜੀ ਰੂਟ ਬਣੀਆਂ ਮਾਰਕੀਟਾਂ ਨੂੰ ਕਿਸ ਤਰੀਕੇ ਦੇ ਨਾਲ ਸਹੀ ਕੀਤਾ ਜਾ ਰਿਹਾ, ਕੀ ਕੁਝ ਉੱਥੇ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾ ਰਿਹਾ, ਪੁਲਿਸ ਦੀ ਨਫਰੀ ਵਧਾਈ ਗਈ ਹੈ ਜਾਂ ਫਿਰ ਹੋਰ ਜੇਕਰ ਗੱਲ ਕਰੀਏ ਤਾਂ ਉਪਰਾਲੇ ਕੀਤੇ ਗਏ ਨੇ। ਸਾਡੇ ਨਾਲ SHO Mataur ਨੇ। ਕਿਸ ਤਰੀਕੇ ਦੀ ਕਾਰਵਾਈ ਤੁਸੀਂ ਇਹਨਾਂ ਮਾਰਕੀਟਾਂ ਨੂੰ ਸਹੀ ਕਰਨ ਦੇ ਲਈ ਕਰ ਰਹੇ ਹੋ? ਜਿਵੇਂ ਗੇੜੀ ਰੂਟ ਬਣਿਆ ਹੋਇਆ ਸੀਗਾ, ਲੋਕ ਗੇੜੀਆਂ ਮਾਰਦੇ ਸੀ, ਤਮਾਮ ਉਹਨਾਂ ਜਗ੍ਹਾ ਤੇ ਹੁੱਲੜਬਾਜ਼ੀ ਹੁੰਦੀ ਸੀ, ਕੀ
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਸੀਗਾ, ਲੋਕ ਗੇੜੀਆਂ ਮਾਰਦੇ ਸੀ, ਤਮਾਮ ਉਹਨਾਂ ਜਗ੍ਹਾ ਤੇ ਹੁੱਲੜਬਾਜ਼ੀ ਹੁੰਦੀ ਸੀ, ਕੀ ਕੁਝ ਉਪਰਾਲੇ ਕੀਤੇ ਹੋਏ ਆ ਤੁਸੀਂ?
ਮਾਨਯੋਗ SSP ਸਾਹਿਬ ਮੋਹਾਲੀ, ਐਸਪੀ ਸਿਟੀ ਸਾਹਿਬ ਮੋਹਾਲੀ, ਡੀਐਸਪੀ ਸਿਟੀ 1 ਸਾਹਿਬ ਮੋਹਾਲੀ ਜਿਹਦੀਆਂ ਹਦਾਇਤਾਂ ਤੇ ਰੈਗੂਲਰ ਜਿਹੜੀ ਹੈਗੀ ਹੈ, ਖਾਸ ਕਰਕੇ ਡਰਿੰਕ ਐਂਡ ਡਰਾਈਵ ਤੇ ਕਾਰੋਬਾਰ ਦੇ ਅਗੇਂਸਟ ਕੈਂਪੇਨ ਚਲਾਈ ਜਾ ਰਹੀ ਹੈ। ਹਰ ਵੀਕਐਂਡ ਤੇ ਸਪੈਸ਼ਲੀ ਨਾਕੇ ਫਰਾਈਡੇ, ਸੈਟਰਡੇ, ਸੰਡੇ ਤਾਂ ਲੱਗਦੇ ਹੀ ਹੈ। ਇਸ ਤੋਂ ਬਿਨਾਂ ਵੀ ਰੂਟੀਨ ਜਿਹੜੀ ਡੇਲੀ ਇਹ ਚੈਕਿੰਗ ਕੀਤੀ ਜਾ ਰਹੀ ਹੈ, ਗੱਡੀਆਂ ਇੰਪਾਊਂਡ ਕੀਤੀਆਂ ਜਾ ਰਹੀਆਂ, ਚਲਾਨ ਕੀਤੇ ਜਾ ਰਹੇ ਹੈ ਤੇ ਜੇ ਕੋਈ ਕ੍ਰਿਮੀਨਲ ਐਕਟ ਕਰਦਾ ਤਾਂ ਉਹਦੇ ਤੇ ਪ੍ਰੋਪਰ ਪਰਚੇ ਕੀਤੇ ਜਾ ਰਹੇ ਆ। ਤੁਸੀਂ ਪਿੱਛੇ ਦੇਖਿਆ ਹੋਣਾ, ਗੱਡੀਆਂ ਦੀਆਂ ਸਕਿੱਡ ਵਾਲੀਆਂ ਜਿਹੜੀਆਂ ਇਸ਼ੂ ਹੋਇਆ ਸੀ, ਉਹ ਦੋਨਾਂ ਤੇ ਅਸੀਂ ਪਰਚੇ ਦੇ ਕੇ ਉਹਨਾਂ ਦੀਆਂ ਅਰੈਸਟਾਂ ਪਾ ਲਈਆਂ ਸੀਗੀਆਂ। ਸੋ ਕਾਫੀ ਜਿਹੜਾ ਹੈਗਾ ਐਸਐਸਪੀ ਸਾਹਿਬ ਨੇ ਸਪੈਸ਼ਲੀ ਜਿਹੜੀ ਫੋਰਸ ਵੀ ਪ੍ਰੋਵਾਈਡ ਕਰਤੀ ਹੈ ਇਹ ਮਾਰਕੀਟਸ ਦੇ ਵਿੱਚ ਡੋਮੀਨੇਸ਼ਨ ਲਈ, ਤੇ ਉਹਦੇ ਕਰਕੇ ਕਾਫੀ ਕੰਟਰੋਲ ਹੈ ਜੀ। ਜਿਹੜੀਆਂ ਵੀ ਗੱਡੀਆਂ ਆਉਂਦੀਆਂ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜੇ ਇੱਥੇ ਹੈਗੇ ਆ ਬਾਡੀ ਕੈਮਸ ਵੀ ਸਾਡੇ ਮੁਲਾਜ਼ਮਾਂ ਦੇ ਤੁਸੀਂ ਲੱਗੇ ਦੇਖੇ ਹੋਣਗੇ ਜੀ, ਉਹ ਵੀ ਜਿਹੜਾ ਹੈਗਾ ਰੈਗੂਲਰ ਥਰੂ ਬਾਡੀ ਕੈਮਸ ਵੀ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਉਸ ਚੀਜ਼ ਦੀ ਵੀ ਅਵੇਅਰਨੈਸ ਆ ਰਹੀ ਹੈ ਤੇ ਸਵੇਰ 4, 5, 5 ਕੁ ਵਜੇ ਤੱਕ ਉੱਥੇ ਫੋਰਸ ਸਾਡੀ ਡਿਪਲੋਏ ਰਹਿੰਦੀ ਹੈ ਤੇ ਪ੍ਰੋਪਰ ਜਿਹੜੀ ਹੈਗੀ ਹੈ ਡੋਮੀਨੇਸ਼ਨ ਕੀਤੀ ਜਾ ਰਹੀ ਹੈ।
ਮੈਂ ਉਸੇ ਗੱਲ ਤੇ ਆਉਣ ਲੱਗਾ ਸੀ ਵੀ ਇੱਕ ਤਾਂ ਸਪੈਸ਼ਲ ਨਾਕੇ ਕਿੰਨੇ ਤੋਂ ਕਿੰਨੇ ਤੱਕ ਉੱਥੇ ਚੱਲਦੇ ਮਾਰਕੀਟ 'ਚ, ਦੂਜੀ ਗੱਲ ਜਿਵੇਂ ਕੋਈ ਆਉਂਦਾ ਰਾਹਗੀਰ ਉਹ ਪੋਲੀਟੀਕਲ ਪ੍ਰੈਸ਼ਰ ਦਿੰਦਾ, ਸੋ ਉਹਦੇ ਵਾਸਤੇ ਕਿਹੜੇ ਉਪਰਾਲੇ, ਜਿਵੇਂ ਤੁਸੀਂ ਦੱਸਤਾ ਬੋਡੀ ਕੈਮ ਹੈ, ਸੋ ਨਾਕੇਬੰਦੀ ਕਿੰਨੇ ਤੱਕ ਕਿੰਨੇ ਤੱਕ ਰਹਿੰਦੀ ਸਪੈਸ਼ਲ ਜਿਹੜੀ?
ਦੇਖੋ ਜੀ, ਨਾਕਿਆਬੰਦੀ 7:30 ਵਜੇ ਸਟਾਰਟ ਹੋ ਜਾਂਦੀ ਹੈ ਜੀ, ਸਾਡੀ ਪ੍ਰੋਪਰ ਉੱਥੇ ਡਿਪਲੋਇਮੈਂਟ ਹੋ ਜਾਂਦੀ ਹੈ ਜੀ। ਸਵੇਰੇ ਅਰਾਊਂਡ 5 ਵਜੇ ਤੱਕ ਉੱਥੇ ਸਾਡੀ ਫੋਰਸ ਅਰਾਊਂਡ 10 ਜਣੇ ਜਿਹੜੇ ਹੈਗੇ ਆ ਉਹ ਉੱਥੇ ਰੈਗੂਲਰ ਡੇਲੀ, ਉਹ ਵੀਕਐਂਡ 'ਤੇ ਤਾਂ ਅਲੱਗ ਤੋਂ ਜਿਹੜੀ ਸਪੈਸ਼ਲ ਨਾਕਾਬੰਦੀ ਕਾਰੋਬਾਰ ਐਂਡ ਡਰਿੰਕ ਐਂਡ ਡਰਾਈਵ ਦੇ ਅਗੇਂਸਟ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ 'ਤੇ ਕੀਤੀ ਜਾਂਦੀ ਹੈ, ਪਰ ਇਹ ਜਿਹੜੀ 3B2 market and ਨਾਲ ਦੀਆਂ ਮਾਰਕੀਟਸ ਨੇ, ਇੱਥੇ ਡੇਲੀ ਰਾਤ ਦਾ ਜਿਹੜਾ ਹੈਗਾ ਨਾਕਾਬੰਦੀ ਤੇ ਚੈਕਿੰਗ ਚੱਲ ਰਹੀ ਹੈ ਜੀ।
ਹੁੱਲੜਬਾਜ਼ੀ ਦੀ ਵੀਡੀਓ ਲਗਾਤਾਰ ਪਹਿਲਾਂ ਸਾਹਮਣੇ ਆਉਂਦੀ ਸੀ, ਹੁਣ ਬੇਸ਼ੱਕ ਘਟ ਗਿਆ, ਪਰ ਹੁਣ ਵੀ ਕਦੀ ਵਾਰ ਆਉਂਦੀ ਹੈ, ਸੋ ਕੀ ਕੁਝ ਉਹਨਾਂ ਤੇ ਐਕਸ਼ਨ ਲਿਆ? ਇੱਕ ਪਿੱਛੇ ਕੋਈ ਬਦਤਮੀਜੀ ਦੀ ਵੀਡੀਓ ਵੀ ਆਈ ਸੀ ਲੜਕੀਆਂ ਦੇ ਨਾਲ ਕਰ ਰਹੇ, ਸੋ ਤੇ ਕੀ ਕਾਰਵਾਈ ਹੋਈ ਹੈ ਹੁਣ ਤੱਕ?
ਹਾਂਜੀ, ਜਿਹੜੀ ਇਹ ਆਪਣੀ 19 ਤੇ 20 ਤਰੀਕ ਰਾਤ ਦੀ ਗੱਲ ਹੈ ਜੀ। ਇੱਕ ਮੁੰਡਾ ਕਾਫੀ ਜਿਹੜਾ ਹੈਗਾ ਗਲਤ ਢੰਗ ਨਾਲ ਗੱਡੀ ਚਲਾ ਕੇ ਚਲਾ ਰਿਹਾ ਸੀ ਤੇ ਉੱਥੇ ਲੜਕੀਆਂ ਜਿਹੜੀਆਂ ਕਟਾਨੀ ਸਵੀਟਸ ਦੇ ਨਾਲ ਰੋਡ ਕ੍ਰਾਸ ਕਰ ਰਹੀਆਂ ਸੀ ਤੇ ਉੱਥੇ ਉਹਨਾਂ ਦੀ ਬਹਿਸਬਾਜ਼ੀ ਹੋ ਗਈ ਤੇ ਇਹਨੇ ਉਹ ਲੜਕੀਆਂ ਦੇ ਖਿਲਾਫ ਭੱਦੀ ਜਿਹੜੀ ਸ਼ਬਦਾਵਲੀ ਵਰਤੀ ਤੇ ਕੋਈ ਗਲਤ ਇਸ਼ਾਰੇ ਵਗੈਰਾ ਕੀਤੇ ਆ ਤੇ ਇਹਦੇ 'ਤੇ ਅਸੀਂ ਪਰਚਾ ਦੇ ਕੇ ਜੀ ਇਹਨੂੰ ਅਰੈਸਟ ਕਰ ਲਿਆ। ਇਹਦੀ ਗੱਡੀ ਵੀ ਇੰਪਾਊਂਡ ਹੈ ਜੀ ਤੇ ਇਹ ਬੰਦਾ ਜਿਹੜਾ ਹੈਗਾ ਅਰੈਸਟ ਹੈ ਤੇ ਤਫਤੀਸ਼ ਜਾਰੀ ਹੈ ਜੀ ਉੱਥੇ।
ਕੋਈ ਇਹਦੇ ਵਿੱਚ ਇਹ ਵੀ ਕੋਈ ਪਿਸਟਲ ਦਾ ਜ਼ਿਕਰ ਹੁੰਦਾ ਸੀ ਵੀ ਕਹਿੰਦੇ ਪਿਸਟਲ ਕੋਈ ਅਸਲੀਅਤ ਉਹ ਚੀਜ਼ ਹੈ ਜਾਂ ਫਿਰ ਕਹਿ ਲਈ ਵੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਹਾਈ ਪੋਸਟ ਦੀ?
ਉਹ ਅਸੀਂ ਵੈਰੀਫਾਈ ਕੀਤਾ ਜੀ। ਪਿਸਟਲ ਇਹਦਾ ਜਿਹੜਾ ਹੈਗਾ ਸੀਗਾ ਉਹ ਇੱਕ ਏਅਰ ਪਿਸਟਲ ਜਿਹਦੇ ਵਿੱਚ ਸਿਲੰਡਰ ਹੁੰਦਾ, ਉਹ ਪਿਸਟਲ ਸੀ ਜਿਹੜਾ ਡਮੀ ਪਿਸਟਲ ਟਾਈਪ ਹੁੰਦਾ, ਅਸਲੀ ਪਿਸਟਲ ਉਹ ਨਹੀਂ ਸੀਗਾ ਜੀ। ਬਾਕੀ ਅਸੀਂ ਇਹਦੇ ਖਿਲਾਫ 5 ਧਾਰਾਂ ਦੇ ਤਹਿਤ ਪਰਚਾ ਦਰਜ ਕੀਤਾ, ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜੀ, ਅਰੈਸਟ ਅਸੀਂ ਇਹਨੂੰ ਕਰ ਲਿਆ ਜੀ।
ਔਰ ਬਾਕੀ ਇੱਕ ਹੋਰ ਮਾਮਲਾ ਆ ਰਿਹਾ ਸੀ ਵੀ 15 ਤੋਂ 16 ਦੁਕਾਨਾਂ 'ਚ ਮਾਮਲੇ ਪਰਚੇ ਦਰਜ ਕੀਤੇ ਜਿਹੜੀਆਂ 3B2 ਦੇ ਵਿੱਚ, ਕੀ ਪੂਰਾ ਮਾਮਲਾ ਕੀ ਸੀ ਉਹ ਵੀ ਦੱਸ ਦਿਓ ਥੋੜ੍ਹਾ ਜਿਹਾ।
ਹਾਂਜੀ, ਇਹ ਜਿਹੜੀਆਂ 15 ਈਟਰੀਜ਼ ਨੇ, ਜਦੋਂ ਆਪਾਂ 3B2 market 'ਚ ਐਂਟਰ ਕਰਦੇ ਹਾਂ, ਲੈਫਟ ਹੈਂਡ ਸਾਈਡ 'ਤੇ ਬੂਥ ਨੇ, ਇਹਨਾਂ ਦੇ ਖਿਲਾਫ ਜੀ SDO water supply and sanitation ਨੇ ਕੰਪਲੇਂਟ ਦਿੱਤੀ ਤੇ ਸਟੇਟਮੈਂਟ ਲਿਖਾਈ ਵੀ ਇਹਨਾਂ ਨੇ ਜਿਹੜਾ ਹੈਗਾ ਉੱਥੇ ਸਟਾਰਮ ਸਿਸਟਮ ਜਿਹੜਾ ਹੈਗਾ ਉਹਨੂੰ ਨੁਕਸਾਨ ਪਹੁੰਚਾਇਆ, ਉਹਦੇ ਸੀਵੇਜ ਵੇਸਟ ਵਗੈਰਾ ਗਿਆ ਇਹਨਾਂ ਦਾ ਤੇ ਦੂਸਰਾ ਉੱਥੇ ਗੱਡੀ, ਸੌਰੀ, ਗਲੀ ਤੇ ਰੋਡ ਦੀ ਨੁਕਸਾਨ ਕੀਤਾ। ਉਹਦੇ ਰਿਗਾਰਡਿੰਗ ਉਹਨਾਂ ਨੇ ਸਾਨੂੰ ਕੰਪਲੇਂਟ ਤੇ ਸਟੇਟਮੈਂਟ ਦਿੱਤੀ ਸੀਗੀ ਜੀ। ਉਹਦੇ ਬੇਸ 'ਤੇ ਅਸੀਂ section 4 the Prevention of Damage to Public and Property Act 2014 ਦੇ ਤਹਿਤ ਪਰਚਾ ਦਰਜ ਕੀਤਾ ਇਹਨਾਂ 15 ਈਟਰੀਜ਼ ਦੇ ਖਿਲਾਫ ਜੀ।
ਔਰ ਜਿਹੜੇ ਲੋਕ ਉੱਥੇ ਰੋਜ਼ਾਨਾ ਬਾਹਰੋਂ ਵੀ ਆਉਂਦੇ ਆ, ਕੁਛ ਉੱਥੋਂ ਦੇ ਲੋਕਲ ਵੀ ਨੇ, ਕੀ ਕੁਝ ਉਹਨਾਂ ਨੂੰ ਅਪੀਲ ਹੈ ਵੀ ਕਿਸ ਤਰੀਕੇ ਨਾਲ ਵਿਹਾਰ ਉੱਥੇ ਉਹ ਕਰਨ 3B2 ਪਹੁੰਚ ਕੇ ਮਾਰਕੀਟ 'ਚ? ਜਿਵੇਂ ਪਹਿਲਾਂ ਲਗਾਤਾਰ ਡਰ ਬੰਨ੍ਹ ਕੇ ਗੱਡੀਆਂ ਚਲਾਉਂਦੇ ਸੀ, ਉਹ ਹੁਣ ਹਟ ਗਿਆ ਬੇਸ਼ੱਕ, ਪਰ ਕੀ ਅਪੀਲ ਹੈ ਉਹਨਾਂ ਲੋਕਾਂ ਨੂੰ?
ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਜੀ, ਮੋਸਟ welcome, ਤੁਸੀਂ ਆਓ, ਬਟ ਤੁਸੀਂ ਜਿਹੜਾ ਹੈਗਾ ਕਾਨੂੰਨ ਨੂੰ ਆਪਣੇ ਹੱਥ 'ਚ ਕਿਸੇ ਤਰ੍ਹਾਂ ਨਾ ਲਓ, ਕਿਸੇ ਤਰ੍ਹਾਂ ਵੀ ਕਾਨੂੰਨ ਦੀ ਵਾਇਲੇਸ਼ਨ ਨਾ ਕਰੋ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਸਕਿਡਸ ਵਾਲੀ ਗੱਡੀਆਂ ਸਕਿਡ ਦੀਆਂ ਵੀਡੀਓ ਸਾਹਮਣੇ ਆਈਆਂ ਸੀ, ਉਹਨਾਂ ਤੇ ਵੀ ਅਸੀਂ ਪਰਚਾ ਦੇ ਕੇ ਉਹਨਾਂ ਦੀ ਅਰੈਸਟ ਪਾ ਲਈ ਹੈ। ਠੀਕ ਹੈ ਜੀ, ਕਿਸੇ ਤਰ੍ਹਾਂ ਵੀ ਕੋਈ ਬੰਦਾ ਬਖਸ਼ਿਆ ਨਹੀਂ ਜਾਊਗਾ। ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਕੋਈ ਵੀ ਵਾਇਲੇਸ਼ਨ ਹੋਊਗੀ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ। ਪਰਚੇ ਵੀ ਦਰਜ ਕੀਤੇ ਜਾ ਰਹੇ ਹੈ ਤੇ ਕੀਤੇ ਵੀ ਜਾਣਗੇ ਜੇ ਕੋਈ ਵਾਇਲੇਸ਼ਨ ਕਰਦਾ। ਡੀਸੈਂਟ ਵੇ ਨਾਲ ਆਓ, ਫੈਮਲੀਜ਼ ਨਾਲ ਆਓ, ਜਦੋਂ ਮਰਜ਼ੀ ਜਿਹੜਾ ਹੈਗਾ ਤੁਸੀਂ ਆ ਸਕਦੇ ਹੋ, ਪਰ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਨਾ ਕਰੋ।
ਬਿਲਕੁਲ, ਧੰਨਵਾਦ। ਤਾਂ SHO Mataur ਸੀਗੇ, ਤਮਾਮ ਉਹਨਾਂ ਮੁੱਦਿਆਂ ਦੇ ਉੱਪਰ ਵੀ ਗੱਲਬਾਤ ਹੋਈ, ਜਿਵੇਂ ਪਿਛਲੇ ਸਮੇਂ ਦੌਰਾਨ ਜਿਹੜੀ ਹੁੱਲੜਬਾਜ਼ੀ ਹੁੰਦੀ ਸੀ ਉਹਨਾਂ ਨੂੰ ਰੋਕਣ ਦੇ ਲਈ ਕਿਸ ਤਰੀਕੇ ਦੇ ਉਪਰਾਲੇ ਨੇ, ਕਿੰਨੇ ਪਰਚੇ ਦਰਜ ਹੋਏ ਨੇ, ਤਮਾਮ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।